ਹਾਂਜੀ, ਅੱਜ ਸਰਕਾਰ ਵੱਲੋਂ ਜਿਹੜਾ 2024-25 ਲਈ ਬਜਟ ਪੇਸ਼ ਕੀਤਾ ਗਿਆ ਔਰ ਇਹਦੇ 'ਚ ਜਿਹੜੀ ਇੰਡਸਟਰੀ ਲਈ ਕੋਈ ਜ਼ਿਆਦਾ ਬੈਨੀਫਿਟ ਨਜ਼ਰ ਨਹੀਂ ਆਏ। ਇਹਦੇ 'ਚ ਕੁਝ ਜਿਹੜੇ ਪੁਆਇੰਟ ਹੈ ਸਰਕਾਰ ਨੇ ਚੰਗੇ ਕੀਤੇ ਆ। ਉਹਦੇ 'ਚ ਜਿੱਦਾਂ ਕਿ ਆਪਣਾ ਸਕਿੱਲ ਡਿਵੈਲਪਮੈਂਟ ਲਈ 2 ਲੱਖ ਕਰੋੜ ਰੁਪਇਆ ਰੱਖਿਆ ਗਿਆ, ਕਿਉਂਕਿ ਸਕਿਲਡ ਵਰਕਫੋਰਸ ਦੀ ਬੜੀ ਜ਼ਿਆਦਾ ਜ਼ਰੂਰਤ ਹੈ। ਔਰ MSME ਲਈ ਇੱਕ ਜੇ ਉਹਨੂੰ ਕੋਈ ਜ਼ਰੂਰਤ ਪੈਂਦੀ ਹੈ, ਕ੍ਰਾਈਸਿਸ ਫੰਡ ਰੱਖਿਆ ਗਿਆ। ਇਸ ਤੋਂ ਇਲਾਵਾ ਜਿਹੜੀ CLSS scheme ਹੈ, ਉਹਦੇ ਬਾਰੇ ਡਿਕਲੇਅਰ ਕੀਤਾ ਗਿਆ ਔਰ ਪਰ ਉਹਦਾ ਹਲੇ ਬਜਟ ਦੀਆਂ ਡਿਟੇਲਸ ਨਹੀਂ ਆਈਆਂ, ਉਹ ਸਕੀਮ ਇੰਡਸਟਰੀ ਤੱਕ ਕਿੱਦਾਂ ਪਹੁੰਚ ਪਾਏਗੀ। ਸੋ ਆਲਮੋਸਟ ਕਿਉਂਕਿ ਇਲੈਕਸ਼ਨ ਤੋਂ ਬਾਅਦ ਦਾ ਬਜਟ ਹੈ, ਇਹ ਆਲਮੋਸਟ ਕੈਰੀ ਫਾਰਵਰਡ ਬਜਟ ਹੀ ਹੁੰਦਾ। ਮੇਰਾ ਪਿਛਲੇ ਬਹੁਤ ਸਾਲਾਂ ਦਾ ਤਜਰਬਾ ਹੈ, ਜਿਹੜਾ ਇਲੈਕਸ਼ਨ ਤੋਂ ਬਾਅਦ ਦਾ ਬਜਟ ਹੈ ਉਹ ਆਲਮੋਸਟ ਕੈਰੀ ਫਾਰਵਰਡ ਬਜਟ ਹੁੰਦਾ। ਸੋ ਪਰ ਇਹ ਜਿਹੜੀਆਂ ਇੰਡਸਟਰੀ ਨੇ ਕਾਫੀ ਡਿਮਾਂਡ ਕੀਤੀਆਂ ਸੀ, ਇਹ 'ਚ ਇੱਕ ਸਿਰਫ ਸਾਡੀ ਡਿਮਾਂਡ ਜਿਹੜੀ ਸਕਿੱਲ ਡਿਵੈਲਪਮੈਂਟ ਵਾਲੀ, ਉਹਦੇ 'ਤੇ ਸਰਕਾਰ ਨੇ ਫੋਕਸ ਕੀਤਾ। ਇਸ ਤੋਂ ਇਲਾਵਾ ਜਿਹੜੀਆਂ ਕੁਝ ਕੰਪਲੀਕੇਸ਼ਨ ਸੀ TDS ਦੀਆਂ, ਉਹ ਘੱਟ ਕੀਤੀਆਂ ਗਈਆਂ, ਕੁਝ ਕੰਪਲੀਕੇਸ਼ਨ ਵਧਾ ਦਿੱਤੀਆਂ ਗਈਆਂ ਇਨਕਮ ਟੈਕਸ ਦੀਆਂ। ਔਰ ਜਿਹੜਾ ਮੇਨ ਸਾਡੀ ਡਿਮਾਂਡ ਸੀ ਵੀ 43B ਸਰਕਾਰ ਵੱਲੋਂ ਇਹਨੂੰ ਦੁਬਾਰਾ ਰੀਲੁੱਕ ਕੀਤਾ ਜਾਵੇ, ਉਹ 'ਤੇ ਕੁਝ ਨਹੀਂ ਐਕਸ਼ਨ ਲਿਆ ਗਿਆ। ਅਸੀਂ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਆਪਣੀ ਰਿਪਰੈਜ਼ੈਂਟੇਸ਼ਨ ਭੇਜਾਂਗੇ ਔਰ ਕੋਸ਼ਿਸ਼ ਕਰਾਂਗੇ ਉਹਨੂੰ ਮਿਲ ਕੇ ਜਿਹੜੇ ਇੰਡਸਟਰੀ ਦੇ ਰਿਲੇਟਡ ਜਿੰਨੇ ਵੀ ਪੁਆਇੰਟ ਹੈ, ਉਹਨਾਂ ਨੂੰ ਸੁਧਾਰ ਕਰਾਈਏ।
ਤੇ ਟੋਟਲ 10 ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ?
ਦੇਖੋ, ਇਹ ਨੰਬਰ ਤਾਂ ਲੋਕਾਂ ਨੇ ਦੇਣੇ ਆ, ਹੁਣ ਤਾਂ ਨੰਬਰ ਦੀ ਕੋਈ ਵੇਟੇਜ ਨਹੀਂ।
It is an average budget, good budget or how you will rate?
I think it is whatever was expected, it is the same.
ਕਿਹੜੇ ਕੀ ਪੁਆਇੰਟ ਸੀਗੇ ਅਪਾਰਟ ਫਰੋਮ 43 ਦੀ, ਕਿਹੜੇ ਡਿਮਾਂਡ, ਕੀ ਡਿਮਾਂਡ ਸੀਗੀਆਂ ਤੁਹਾਡੇ ਕੀਤੀ ਜਾਵੇ?
ਤਾਂ ਕੱਲ੍ਹ ਅਸੀਂ ਪ੍ਰੈਸ ਨੋਟ ਭੇਜਿਆ ਸੀ, ਉਹਦੇ ਵਿੱਚ ਜਿਹੜੇ ਕੀ ਚੈਲੰਜ ਅਸੀਂ ਲਿਖ ਕੇ ਭੇਜੇ ਸੀ, ਇੱਕ ਤਾਂ MSME ਦੀਆਂ ਸਕੀਮ ਹੈ ਜਿਹੜੀਆਂ, ਉਹ ਜ਼ਿਆਦਾਤਰ ਇਫੈਕਟਿਵ ਨਹੀਂ ਹੈਗੀਆਂ, 10 ਦੇ ਕਰੀਬ ਸਕੀਮ ਹੈ। ਇਸ ਤੋਂ ਇਲਾਵਾ ਜਿਹੜਾ ਫਰੇਟ ਕੋਰੀਡੋਰ ਹੈ, ਉਹ ਪੰਜਾਬ ਅਸੀਂ ਬਾਰਡਰ ਤੋਂ ਦੂਰ ਆ, ਇਹਦੇ ਲਈ ਫਰੇਟ ਦਾ ਜਿਹੜਾ ਕੋਰੀਡੋਰ ਹੈ ਉਹਨੂੰ ਜਲਦੀ ਆਪਰੇਸ਼ਨ ਕੀਤਾ ਜਾਵੇ ਔਰ ਉਹਦਾ ਟਾਰਗੇਟ ਰੱਖਿਆ ਜਾਵੇ ਵੀ ਪੋਰਟ ਤੇ ਮਾਲ ਸਮਝ ਲਓ 24 ਤੋਂ 36 ਘੰਟੇ 'ਚ ਪਹੁੰਚ ਜਾਏਗਾ। ਔਰ GST ਜਿਹੜਾ ਪੈਟਰੋਲ ਡੀਜ਼ਲ ਹੈ, ਉਹਦੇ 'ਤੇ ਅਸੀਂ ਕਿਹਾ ਸੀ GST ਰੀਇੰਬਰਸ ਹੋਵੇ। ਔਰ ਟੈਕਸ ਸਲੈਬ ਲਈ ਅਸੀਂ ਰਿਕੁਐਸਟ ਕੀਤੀ ਸੀ ਵੀ ਪਾਰਟਨਰਸ਼ਿਪ ਕੰਸਰਨ, ਕਿਉਂਕਿ ਇੰਡੀਆ ਦੇ ਵਿੱਚ 90% ਜਿਹੜੀ ਇੰਡਸਟਰੀ ਹੈ ਉਹ ਆਈਦਰ ਪਾਰਟਨਰਸ਼ਿਪ ਕੰਸਰਨ ਹੈ, ਉਹਦੇ 'ਤੇ ਜਿਹੜਾ ਟੈਕਸ ਹੈ ਉਹ ਜ਼ਿਆਦਾ, ਜਦ ਕਿ ਜਿਹੜੀਆਂ ਲਿਮਟਿਡ ਪ੍ਰਾਈਵੇਟ ਲਿਮਟਿਡ ਕੰਪਨੀਆਂ ਉਹਦੇ 'ਤੇ ਟੈਕਸ ਘੱਟ ਹੈ। ਸੋ ਅਸੀਂ ਇਹ ਕਿਹਾ ਸੀ ਵੀ ਟੈਕਸ ਘਟਾਇਆ ਜਾਵੇ ਤਾਂ ਕਿ ਓਨੈਸਟ ਟੈਕਸ ਪੇਅਰ ਨੂੰ ਈਜ਼ ਹੋ ਸਕੇ। ਇਸ ਤੋਂ ਇਲਾਵਾ ਜਿਹੜੇ ਸਪੂਰੀਅਸ ਪਾਰਟ ਕਾਫੀ ਜ਼ਿਆਦਾ ਬਾਹਰੋਂ ਆਉਂਦੇ ਆ ਔਰ ਅੰਡਰ ਵੈਲਿਊਡ ਪਾਰਟ ਚਾਈਨਾ ਜਾਂ ਹੋਰ ਕੰਟਰੀਜ਼ ਤੋਂ ਆਉਂਦੇ ਆ, ਉਹਦੇ ਸੰਬੰਧ 'ਚ ਐਕਸ਼ਨ ਲਿਆ ਜਾਵੇ। ਪੰਜਾਬ ਬਾਰਡਰ ਸਟੇਟ ਹੈ, ਜਿੱਦਾਂ ਕਿ 15,000 ਕਰੋੜ ਕੈਪੀਟਲ ਬਣਾਉਣ ਲਈ ਆਂਧਰਾ ਨੂੰ ਦਿੱਤਾ, ਬਾਰਡਰ ਸਟੇਟਸ ਨੂੰ ਸਟਰੈਂਥਨਿੰਗ ਦੀ ਬੜੀ ਲੋੜ ਹੈ। ਤੁਸੀਂ ਰੋਜ਼ ਦੇਖਦੇ ਹੋ ਉਥੋਂ ਕ੍ਰਾਸ ਦਾ ਬਾਰਡਰ ਕੋਈ ਨਾ ਕੋਈ ਕਦੀ ਨਸ਼ਾ ਆ ਰਿਹਾ, ਕਦੀ ਹਥਿਆਰ ਆ ਰਹੇ, ਸ਼ਰਾਰਤ ਕੀਤੀ ਜਾ ਰਹੀ। ਉਹ ਏਰੀਆ ਨੂੰ ਡਿਵੈਲਪ ਕਰਨ ਲਈ ਸਪੈਸ਼ਲ ਫੰਡ ਸਰਕਾਰ ਤੋਂ ਅਸੀਂ ਡਿਮਾਂਡ ਕੀਤੀ ਸੀ। ਜਿਹੜੇ ਫ੍ਰੀ ਟ੍ਰੇਡ ਐਗਰੀਮੈਂਟ ਹੈ, ਗਵਰਨਮੈਂਟ ਸਾਈਨ ਕਰ ਰਹੀ ਹੈ, ਚਲੋ that was not the part of the budget, but still we have demanded ਕਿ ਜੇ ਕੋਈ ਜਿੱਦਾਂ ਕਿ ਬੰਗਲਾਦੇਸ਼ ਨਾਲ, ਜਿਹੜੇ ਲੋ ਜੀਡੀਪੀ ਵਾਲੇ ਕੰਟਰੀ ਹੈ, ਉਹਨਾਂ ਨਾਲ ਐਫਟੀਏ ਨਾ ਸਾਈਨ ਕੀਤੇ ਜਾਣ। ਜਦੋਂ ਆਪਣਾ ਪਿਊਸ਼ ਗੋਇਲ ਜੀ ਮਾਨਯੋਗ ਕਮਰਸ ਮਿਨਿਸਟਰ ਲੁਧਿਆਣੇ ਆਏ ਸੀ, ਉਹਨਾਂ ਨੂੰ ਵੀ ਅਸੀਂ ਹਾਈਲਾਈਟ ਕੀਤਾ ਸੀ। ਇਸ ਤੋਂ ਇਲਾਵਾ ਸਕਿੱਲ ਡਿਵੈਲਪਮੈਂਟ ਸਕੀਮ ਲਈ ਕਿਹਾ ਸੀ, ਉਹਦੇ ਲਈ 2 ਲੱਖ ਕਰੋੜ ਐਲੋਕੇਟ ਕੀਤਾ ਗਿਆ। ਡਿਟੇਲ ਬਜਟ ਆਉਣ ਤੇ ਪਤਾ ਲੱਗੇਗਾ ਵੀ ਉਹਦਾ ਇਫੈਕਟਿਵਨੈਸ ਕਿੰਨੀ ਹੈ। ਇਸ ਤੋਂ ਇਲਾਵਾ ਜਿਹੜੀ ਸੋਲਰ ਐਨਰਜੀ ਹੈ, ਜਿੱਦਾਂ ਕਿ ਰਿਹਾਇਸ਼ੀ ਇਲਾਕਿਆਂ ਨੂੰ 73,000 ਜਾਂ 78,000 ਤੱਕ ਦੀ ਸਬਸਿਡੀ ਹੈ, ਅਸੀਂ ਇਹ ਡਿਮਾਂਡ ਕੀਤੀ ਸੀ ਵੀ ਇੰਡਸਟਰੀ ਲਈ ਵੀ ਸਿਮਿਲਰ ਸਬਸਿਡੀ ਦਿੱਤੀ ਜਾਵੇ। ਉਹਦਾ ਕਾਰਨ ਇਹ ਹੈ ਵੀ ਜਿਹੜਾ ਇੱਕ ਬੜਾ ਵੱਡਾ ਦੈਂਤ ਜਿਹਨੂੰ ਕਹਿੰਦੇ ਆ ਨਾ, ਬੜਾ ਵੱਡਾ ਚੈਲੰਜ ਇੰਡਸਟਰੀ ਲਈ ਆ ਰਿਹਾ, that is ESG, economic and social governance। ਉਹਦੇ ਨਾਲ ਜਿਹੜਾ ਸਾਡਾ ਜਿੰਨੀ ਵੀ ਅਸੀਂ ਇੱਥੋਂ ਐਕਸਪੋਰਟ ਕਰੀਦੀ ਹੈ, ਉਹਦੇ ਤੇ ਕਈ ਕੰਟਰੀਜ਼ ਜੇ ਅਸੀਂ ECGS ਸਾਡੇ ਪ੍ਰੋਪਰ ਨਹੀਂ ਤਾਂ ਉਹਦੇ ਤੇ ਸਾਨੂੰ 5% ਡਿਊਟੀ ਲਗਾਉਣ ਦੀ ਗੱਲ ਕਰ ਰਹੇ 2026। ਸੋ ਸੋਲਰ ਨਾਲ ਉਹ ਬੇਸਿਕਲੀ ਉਹ ਗਲੋਬਲ ਵਾਰਮਿੰਗ ਤੇ ਹੈ ਔਰ ਸੋਲਰ ਨਾਲ ਉਹਦਾ ਸਾਨੂੰ ਕਾਫੀ ਐਡਵਾਂਟੇਜ ਹੋ ਸਕਦਾ। ਸੋ ਅਸੀਂ ਸਰਕਾਰ ਤੋਂ ਡਿਮਾਂਡ ਕੀਤੀ ਸੀ, ਮੇਬੀ ਉਹਦੇ ਤੇ ਵੀ ਕਲੈਰਿਟੀ ਪੈਂਡਿੰਗ ਹੈ। ਸੋਲਰ ਲਈ ਕੁਝ ਫੰਡ ਐਲੋਕੇਟ ਕੀਤੇ, ਪਰ ਇਹ ਨਹੀਂ ਦੱਸਿਆ ਵੀ ਇੰਡਸਟਰੀ ਨੂੰ ਕੀ ਮਿਲੇਗਾ। Thank you very much.
sir, Bittu ਨਾਲ ਵੀ ਬਿੱਟੂ ਨਾਲ ਸਾਡੀ ਮੀਟਿੰਗ ਹੋਈ ਸੀਗੀ, ਕੀ ਕਹਿਣਾ ਮੇਰਾ?
ਇੱਕ ਇੱਕ ਕਰਕੇ ਯਾਰ, ਇੱਕ ਇੱਕ ਕਰਕੇ। ਹਾਂ। ਬਿੱਟੂ ਜੀ, ਰਵਨੀਤ ਸਿੰਘ ਬਿੱਟੂ ਜੀ ਨਾਲ ਸਾਡੀ ਮੀਟਿੰਗ ਹੋਈ ਸੀ, ਇਹੀ ਪੁਆਇੰਟ ਸਾਰੇ, ਔਰ ਉਹਨਾਂ ਨਾਲ ਖਾਸ ਤੌਰ ਤੇ ਅਸੀਂ ਫੂਡ ਪ੍ਰੋਸੈਸਿੰਗ ਇੰਡਸਟਰੀ ਬਾਰੇ ਉਹਨਾਂ ਨੂੰ ਕਈ ਸੁਝਾਅ ਦਿੱਤੇ ਸੀ ਔਰ ਉਹਨਾਂ ਨੇ ਯਕੀਨ ਦਵਾਇਆ ਸੀ ਵੀ ਉਹ ਜਾ ਕੇ ਮੰਤਰਾਲੇ 'ਚ ਗੱਲ ਕਰਨਗੇ, ਕਿਉਂਕਿ ਹੁਣ ਹਰ ਕੋਈ ਬਜਟ ਵਿੱਚ ਬਿਜ਼ੀ ਸੀ। ਸੋ ਆਫਟਰ ਬਜਟ ਜਿਹੜੀ ਪੰਜਾਬ ਨੂੰ ਫੂਡ ਪ੍ਰੋਸੈਸਿੰਗ ਦੀ ਬੜੀ ਜ਼ਰੂਰਤ ਹੈ ਔਰ ਮੈਨੂੰ ਪੂਰੀ ਉਮੀਦ ਹੈ ਵੀ ਉਹ ਹੁਣ ਆਪਣਾ ਬਣਦਾ ਦਾਇਤਵ ਪੰਜਾਬ ਲਈ ਪੂਰਾ ਕਰਨਗੇ ਔਰ ਇੱਥੇ ਪੰਜਾਬ 'ਚ ਜਿਹੜੀ ਫੂਡ ਪ੍ਰੋਸੈਸਿੰਗ ਇੰਡਸਟਰੀ ਹੈ, ਖਾਸ ਤੌਰ ਤੇ ਛੋਟੀ ਫੂਡ ਪ੍ਰੋਸੈਸਿੰਗ ਇੰਡਸਟਰੀ ਜਿਹੜੀ ਕਲਸਟਰ ਬਣਾ ਕੇ ਪਿੰਡਾਂ 'ਚ ਲਗਾਈ ਜਾਏ ਜਾਂ ਕਸਬਿਆਂ 'ਚ ਲਗਾਈ ਜਾਏ, ਉਹ ਤਰੱਕੀ ਕਰੇ।